ਅੱਖਾਂ ਰੋਂਦਿਆਂ ਦਾ ਥੱਕ ਗਿਆ ਨੀਰ ਮਾਂ।
ਮਨਾਉਂਦੇ ਨੇ। ਮਾਵਾਂ ਭੈਣਾਂ ਦੀ ਤੇ ਜ਼ਿਆਦਾ ਕਿਰਪਾ ਹੈ, ਕਿਉਂਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਈ ਸੀਗੀ ਤੇ ਜੰਡਿਆਲਾ ਹਲਕਾ ਇਹੋ ਜਿਹਾ ਹਲਕਾ ਸੀਗਾ ਜਿਹਦੇ ਵਿੱਚ ਲੇਡੀਜ਼ ਦੀ ਵੋਟਰਾਂ ਦੀ ਜਿਹੜੀ ਅਹ, ਹਿੱਸੇਦਾਰੀ ਸੀਗੀ ਉਹ ਜੈਂਟਸ ਨਾਲੋਂ ਵੀ ਜ਼ਿਆਦਾ ਸੀ, ਜ਼ਿਆਦਾ ਸੀ, ਜ਼ਿਆਦੀਆਂ ਸਾਡੀਆਂ।
ਜੈਕਾਰਾ
ਮਾਵਾਂ ਪਹੁੰਚਦੀਆਂ ਸੀਗੀਆਂ।
ਸੱਚੇ ਦਰਬਾਰ ਕੀ ਜੈ।
ਅੱਜ ਮੈਂ ਇੱਕ ਗੱਲ ਜ਼ਰੂਰ ਹੋਰ ਕਹਿਣੀ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ, ਯੂਥ ਨੂੰ, ਕਿ ਆਪਾਂ ਘਰ ਦੇ ਵਿੱਚ ਆਪਣੀਆਂ ਮਾਤਾਵਾਂ ਨੇ, ਭੈਣਾਂ ਨੇ, ਉਹਨਾਂ ਦਾ ਸਤਿਕਾਰ ਜਿਹੜਾ ਆ ਉਹ ਜ਼ਰੂਰ ਕਰੀਏ, ਕਿਉਂਕਿ ਜੋ ਆਸ਼ੀਰਵਾਦ ਮਾਵਾਂ ਦੇ ਮੂੰਹ ਦੇ ਵਿੱਚੋਂ ਨਿਕਲਦਾ ਆ ਉਹੀ ਆਸ਼ੀਰਵਾਦ ਸਾਨੂੰ ਕਿਸੇ ਮੁਕਾਮ ਤੇ ਪਹੁੰਚਾਉਂਦਾ।
ਇਹਨਾਂ ਦੀ ਕਰ ਦੋ ਬੱਲੇ ਬੱਲੇ, ਇਹਨਾਂ ਦਾ ਹਵਾਈ ਜਹਾਜ਼ ਚੱਲੇ, ਇਹਨਾਂ ਦੀ ਨਿਕਲਾ ਕਰੀ ਜਾਵੇ, ਇਹਨਾਂ ਦੀ ਸ਼ਾਨ ਪੰਜਾਬ ਚੱਲੇ। ਧੰਨ ਧੰਨ ਦਾਤੀਏ, ਧੰਨ ਧੰਨ ਤੇਰੀ ਮਾਇਆ।
ਤੇਰਾ ਵਾਲੀਏ ਤੇ ਨਾ ਪਾਇਆ ਬੋਲ ਸੱਚੇ ਦਰਬਾਰ ਕੀ।